ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਧੁਰੋਂ ਲਿਖੇ ਸੰਜੋਗ, ਕਹਾਣੀਕਾਰ ਨੇ ਜੀ ਹਰਕਿਰਤ ਕੌਰ ਚਹਿਲ। ਕਣੀਆਂ 'ਚ ਭਿੱਜੀ ਤੇ ਸੁੰਗੜੀ ਰੂਪ ਦੀ ਗੱਜ-ਗੱਜ ਲੰਮੀ ਗੁੱਤ ਨੇ ਪਤਲੇ ਜਿਹੇ ਲੱਕ ਨੂੰ ਇਉਂ ਵਲੇਵਾਂ ਪਾਇਆ ਹੋਇਆ ਸੀ ਜਿਵੇਂ ਕੋਈ ਨਾਗ ਚੰਦਨ ਨੂੰ ਲਿਪਟਿਆ ਹੋਵੇ। ਭਿੱਜੀਆਂ ਪਲਕਾਂ ਵਾਲੇ ਮਾਸੂਮ ਜਿਹੇ ਨੈਣ ਜਗਦੇ ਬੁਝਦੇ ਲਾਟੂਆਂ ਵਾਂਗ ਟਿਮਟਿਮਾ ਰਹੇ ਸਨ। ਠੰਡ ਦੀ ਮਾਰ ਆਕਾਸ਼ ਰੰਗੇ ਹੋਏ ਗੁਲਾਬੀ ਬੁੱਲ੍ਹ, ਘੁੱਟ-ਘੁੱਟ ਕੇ ਹੀਰਿਆਂ ਵਾਂਗ ਚਮਕਦੇ ਦੰਦਾਂ ਨੂੰ ਲੁਕਾਉਂਦੀ ਪਤਲੀ ਭਿੱਜੀ ਕੁੜਤੀ 'ਚੋਂ ਦਿਸਦਾ ਬਦਨ, ਲਹਿਰੀਏ ਵਾਲੀ ਸਤਰੰਗੀ ਚੁੰਨੀ ਨਾਲ ਢੱਕਦੀ ਅੰਦਰ ਨੂੰ ਝਾਕਦੀ ਰੂਪ ਦਬੇ ਪੈਰੀਂ ਕਈ ਵਾਰ ਬਰਾੜ ਮੈਡਮ ਦੇ ਕਲਾਸਰੂਮ ਅੱਗਿਓਂ ਦੀ ਲੰਘੀ। ਭਾਵੇਂ ਬਰਾੜ ਮੈਡਮ ਲੈਕਚਰ ਦੇਣ ਵਿੱਚ ਮਗਨ ਸਨ, ਪਰ ਰੂਪ 'ਤੇ ਨਜ਼ਰ ਪੈਂਦਿਆਂ ਉਹਨਾਂ ਨੂੰ ਇੰਜ ਲੱਗਿਆ ਜਿਵੇਂ ਉਹ ਹਜ਼ਾਰਾਂ ਸਵਾਲ ਅੱਖਾਂ 'ਚ ਲੈ ਕੇ ਆਈ ਹੋਵੇ। ਨਹੀਂ ਤਾਂ ਕਈ ਸਾਲ ਹੋ ਗਏ ਸੀ ਪੜ੍ਹ ਕੇ ਗਈ ਨੂੰ, ਕਦੇ ਵੀ ਬੇਮਤਲਬ ਫੇਰਾ ਨਹੀਂ ਸੀ ਪਾਇਆ। ਜ਼ਰੂਰ ਕੋਈ ਮਾਜਰਾ ਹੈ। ਰੂਪ ਦੀ ਪੜ੍ਹਾਈ ਵਾਲੇ ਦਿਨ ਵਿੱਚ ਕਦੋਂ ਇਹ ਅਧਿਆਪਕ ਤੇ ਵਿਦਿਆਰਥਣ ਦਾ ਰਿਸ਼ਤਾ ਮਾਂ-ਧੀ ਵਾਲਾ ਨਿੱਘ ਦੇਣ ਲੱਗ ਪਿਆ ਸੀ, ਇਹ ਦੋਨਾਂ ਨੂੰ ਹੀ ਨਹੀਂ ਸੀ ਪਤਾ ਲੱਗਿਆ। ਚਾਕ ਨੂੰ ਫਟਾਫਟ ਟੇਬਲ 'ਤੇ ਧਰ ਕੇ ਹੱਥ ਝਾੜਦਿਆਂ ਰੁਮਾਲ ਨਾਲ ਮੂੰਹ ਹੱਥ ਸਾਫ਼ ਕਰਦੇ ਬਰਾੜ ਮੈਡਮ ਕਲਾਸਰੂਮ ਦੇ ਬਾਹਰ ਬਣੇ ਕੋਰੀਡੋਰ 'ਚ ਨਿਕਲ ਆਏ। ਦੇਖ ਕੇ ਰੂਪ ਦੀ ਜਾਨ 'ਚ ਜਾਨ ਆਈ। ਭੱਜ ਕੇ ਆ ਕੇ ਜੱਫੀ ਪਾਉਣ ਹੀ ਲੱਗੀ ਸੀ ਕਿ ਗਿੱਲੇ ਕੱਪੜਿਆਂ ਦੀ ਝਿਜਕ ਦੀ ਮਾਰੀ ਪੈਰ ਦੱਬ ਗਈ ਤੇ ਦੋਨੋਂ ਹੱਥ ਜੋੜ ਕੇ ਹਿੱਕ ਨਾਲ ਘੁੱਟ ਕੇ ਲਾਉਂਦੀ ਬੋਲੀ, "ਸਤਿ ਸ਼੍ਰੀ ਅਕਾਲ ਮੈਡਮ।" "ਸਤਿ ਸ਼੍ਰੀ ਅਕਾਲ ਰੂਪ ਬੇਟਾ, ਤੂੰ ਇੱਥੇ ਕਿਵੇਂ?" ਪਿਆਰ ਨਾਲ ਮੋਢਾ ਪਲੋਸਦਿਆਂ ਸਾੜੀ ਦਾ ਪੱਲਾ ਸਾਂਭਦਿਆਂ ਬਰਾੜ ਮੈਡਮ ਬੋਲੇ। "ਮੈਡਮ, ਇੱਕ ਜ਼ਰੂਰੀ ਗੱਲ ਕਰਨੀ ਆ," ਰੂਪ ਨੇ ਦਬਵੀਂ ਜਿਹੀ ਆਵਾਜ਼ 'ਚ ਕਿਹਾ। "ਅੱਛਾ ਅੱਛਾ, ਚੱਲ ਮੈਂ ਆਉਂਦੀ ਹਾਂ, 5 ਮਿੰਟਾਂ ਨੂੰ ਪੀਰੀਅਡ ਖਤਮ ਹੋ ਜਾਣਾ ਤੇ ਅਗਲਾ ਮੇਰਾ ਫ੍ਰੀ ਆ। ਤੂੰ ਜਾ ਮੇਰੇ ਦਫ਼ਤਰ 'ਚ ਬੈਠ, ਮੈਂ ਆਈ ਬਸ," ਕਹਿ ਕੇ ਬਰਾੜ ਮੈਡਮ ਕਲਾਸ 'ਚ ਜਾਣ ਹੀ ਲੱਗੇ ਸੀ ਤਾਂ ਰੂਪ ਬੋਲੀ, "ਨਹੀਂ ਮੈਡਮ, ਉੱਥੇ ਤਾਂ ਹੋਰ ਵੀ ਅਧਿਆਪਕ ਹੋਣਗੇ, ਮੈਂ ਤਾਂ ਤੁਹਾਨੂੰ ਇਕੱਲਿਆਂ ਹੀ ਮਿਲਣਾ ਚਾਹੁੰਦੀ ਹਾਂ।" "ਠੀਕ ਹੈ ਬੱਚੇ, ਮੇਰੇ ਦਫ਼ਤਰ ਦੇ ਬਾਹਰ ਉਡੀਕ ਕਰ," ਕਹਿ ਕੇ ਬਰਾੜ ਮੈਡਮ ਕਲਾਸ 'ਚ ਚਲੇ ਗਏ। ਬਸ ਅੱਜ ਗੱਲ ਆਰ ਜਾਂ ਪਾਰ ਕਰ ਦੇਣੀ ਆ, ਮੇਰੇ ਤੋਂ ਇਹ ਫੈਸਲਾ ਆਪ ਨਹੀਂ ਲਿਆ ਜਾਣਾ। ਜੋ ਮੈਡਮ ਕਹਿ ਦੇਣਗੇ ਬਸ ਉਹੀ ਦਰਗਾਹੀ ਹੁਕਮ ਹੋਵੇਗਾ, ਮੇਰੀ ਤਕਦੀਰ ਹੋਵੇਗੀ। ਸੋਚਦੀ ਹੋਈ ਰੂਪ ਉਂਗਲੀਆਂ ਨੂੰ ਵਲੇਵੇਂ ਦਿੰਦੀ ਡੂੰਘੀ ਖੁੱਭੀ ਹੋਈ ਸੀ ਤਾਂ ਬਰਾੜ ਮੈਡਮ ਐਨ ਕੋਲ ਆ ਕੇ ਬੋਲੇ, "ਚੱਲ ਬੇਟਾ, ਕੈਮਿਸਟਰੀ ਲੈਬ 'ਚ ਬਹਿੰਦੇ ਹਾਂ, ਉੱਥੇ ਕੋਈ ਖੱਪ-ਖਾਨਾ ਨਹੀਂ, ਸੌ ਗੱਲ ਕਰਨ 'ਚ ਅੜਚਨ ਨਹੀਂ ਆਵੇਗੀ।" ਮੈਡਮ ਅੱਗੇ ਅੱਗੇ ਤੇ ਰੂਪ ਦੋ ਕਦਮ ਪਿੱਛੇ ਹੋ ਕੇ ਤੁਰਦੀ ਤੁਰਦੀ ਲੈਬ ਵਿੱਚ ਡਾਹੀ ਮੈਡਮ ਦੀ ਕੁਰਸੀ ਦੇ ਮੂਹਰੇ ਸਟੂਲ ਘੜੀਸ ਕੇ ਜਾ ਬੈਠ ਗਈ। "ਹੋਰ ਬੇਟਾ, ਮੰਮੀ ਪਾਪਾ ਤੇ ਪੰਮੀ ਦਾ ਕੀ ਹਾਲ ਆ?" ਮੈਡਮ ਨੇ ਬਹਿੰਦਿਆਂ ਹੀ ਪੁੱਛਿਆ। "ਠੀਕ ਹੀ ਆ, ਬਹੁਤ ਵੱਡੀ ਦੁਬਿਧਾ 'ਚ ਫਸੀ ਆਂ। ਇਹੋ ਹੀ ਗੱਲ ਕਰਨ ਆਈ ਆਂ। ਰੂਪ ਝਿਜਕਦੀ ਬੋਲ ਰਹੀ ਸੀ। ਪਰ ਦੱਸ ਤਾਂ ਸਹੀ, ਗੱਲ ਕੀ ਆ? ਮੈਡਮ ਬਰਾੜ ਨੇ ਉਤਸੁਕਤਾ ਦਿਖਾਉਂਦਿਆਂ ਪੁੱਛਿਆ। ਮੈਡਮ, ਗੱਲ ਕਿੱਥੋਂ ਸ਼ੁਰੂ ਕਰਾਂ ਤੇ ਕਿਵੇਂ ਖ਼ਤਮ ਕਰਾਂ, ਇਹੀ ਪਤਾ ਨਹੀਂ ਲੱਗ ਰਿਹਾ। ਰੂਪ ਦੁਚਿੱਤੀ 'ਚ ਫਸੀ ਬੋਲੀ। ਤੂੰ ਬੇਝਿਜਕ ਹੋ ਕੇ ਬੋਲ, ਮੈਂ ਜੋ ਕਰ ਸਕੀ ਤੇਰੇ ਲਈ ਹਾਜ਼ਰ ਹਾਂ। ਮੈਡਮ ਬਰਾੜ ਨੇ ਵਡਿਆਉਂਦਿਆਂ ਕਿਹਾ। ਪੰਮੀ ਭੈਣ ਵੀ ਤੁਹਾਡੀ ਸਟੂਡੈਂਟ ਰਹੀ ਆ, ਮੇਰੇ ਵਾਂਗ ਉਹ ਵੀ ਤੁਹਾਨੂੰ ਮਾਂ ਵਾਂਗ ਹੀ ਸਮਝਦੀ ਆ। ਉਹਨਾਂ ਦੀ ਬੀਏ ਪੜ੍ਹਾਈ ਖ਼ਤਮ ਹੋਈ ਸੀ ਕਿ ਅਚਾਨਕ ਸਿਰ 'ਚ ਦਰਦ ਰਹਿਣ ਲੱਗ ਪਿਆ। ਇੱਕ ਦਿਨ ਭਿਆਨਕ ਦਰਦ ਇਸ ਕਦਰ ਹੋਇਆ ਕਿ ਅਸੀਂ ਇੱਥੋਂ ਦੇ ਡਾਕਟਰਾਂ ਦੇ ਰੈਫਰ ਕਰਨ 'ਤੇ ਲੁਧਿਆਣੇ DMC ਲੈ ਗਏ। ਟੈਸਟ ਰਿਪੋਰਟਾਂ 'ਚ ਮਾਮੂਲੀ ਜਿਹੇ ਬ੍ਰੇਨ ਟਿਊਮਰ ਦੇ ਸ਼ੱਕ ਦੀ ਸ਼ਿਕਾਇਤ ਸੀ, ਪਰ ਥੋੜ੍ਹੇ ਚਿਰ ਦੇ ਇਲਾਜ ਨਾਲ ਹੀ ਰੋਗ ਟਿਕ ਗਿਆ। ਮੰਮੀ ਪਾਪਾ ਨੇ ਫਟਾਫਟ ਮੁੰਡਾ ਦੇਖਿਆ ਤੇ ਉਹਦਾ ਵਿਆਹ ਕਰ ਦਿੱਤਾ। ਚੰਗੇ ਤਕੜੇ ਸ਼ਾਹੂਕਾਰਾਂ ਖਾਨਦਾਨ 'ਚ ਗਈ ਹੈ ਪੰਮੀ ਭੈਣ। ਉਹਦੀ ਬਿਮਾਰੀ ਦਾ ਜ਼ਿਕਰ ਕਦੇ ਕਿਸੇ ਨੇ ਮੁੜ ਕੇ ਨਾ ਕੀਤਾ, ਨਾ ਹੀ ਉਹਦੇ ਸਹੁਰਾ ਪਰਿਵਾਰ ਨੂੰ ਇਸ ਬਾਰੇ ਕੋਈ ਭਿਣਕ ਪੈਣ ਦਿੱਤੀ। ਪਰ ਇਹ ਗੱਲ ਤਾਂ ਗਲਤ ਸੀ, ਸਗੋਂ ਇਲਾਜ ਕਰਾਉਣਾ ਸੀ। ਬਰਾੜ ਮੈਡਮ ਗੱਲ ਟੋਕ ਕੇ ਬੋਲੇ। ਸ਼ਾਇਦ ਉਦੋਂ ਦਵਾਈਆਂ ਕਰਕੇ ਤਕਲੀਫ਼ ਦਾ ਪਤਾ ਨਹੀਂ ਸੀ ਲੱਗ ਰਿਹਾ। ਬਸ ਕਬੂਤਰ ਵਾਂਗ ਸਭ ਨੇ ਅੱਖਾਂ ਮੀਚ ਲਈਆਂ ਸੀ, ਬਿਨਾਂ ਕੁਝ ਭਵਿੱਖ ਦੇ ਬਾਰੇ ਸੋਚੇ ਸਮਝਿਆਂ। ਰੂਪ ਬੋਲੀ, ਅੱਛਾ ਫੇਰ? ਅਗਾਂਹ ਜਾਣਨ ਦੀ ਕਾਹਲ 'ਚ ਬਰਾੜ ਮੈਡਮ ਬੋਲੇ। ਵਿਆਹ ਤੋਂ ਸਾਲ ਕੁ ਬਾਅਦ ਹੀ ਪੰਮੀ ਭੈਣ ਦੇ ਘਰ ਬੇਟੇ ਨੇ ਜਨਮ ਲਿਆ, ਰਮਨ, ਜੋ ਕਿ ਹੁਣ 4 ਸਾਲਾਂ ਦਾ। ਇੱਕ ਹੋਰ ਬੇਟਾ ਅਮਨ ਹੋਇਆ, ਜੋ 1 ਸਾਲ ਦਾ ਹੀ ਆ। ਚਲੋ ਸ਼ੁਕਰ ਹੈ, ਫਿਰ ਤਾਂ ਜ਼ਿੰਦਗੀ ਰਵਾਂ ਚੱਲ ਰਹੀ ਲੱਗਦੀ ਆ। ਮੈਡਮ ਬਰਾੜ ਬੋਲੇ। ਨਹੀਂ ਨਹੀਂ ਮੈਡਮ, ਠੀਕ ਤਾਂ ਕੁਝ ਵੀ ਨਹੀਂ ਚੱਲ ਰਿਹਾ। ਹੁਣ ਬਿਮਾਰੀ ਵਧਣ ਨਾਲ ਦੌਰੇ ਪੈਣੇ ਵੀ ਸ਼ੁਰੂ ਹੋ ਗਏ। ਡਾਕਟਰਾਂ ਦੇ ਹਿਸਾਬ ਨਾਲ ਟਿਊਮਰ ਸਰਜਰੀ ਨਾਲ ਨਹੀਂ ਕੱਢਿਆ ਜਾ ਸਕਦਾ। ਆਕਾਰ ਬਹੁਤ ਵੱਡਾ ਹੈ ਤੇ ਉਹ ਨਜ਼ਰਾਂ ਦੀਆਂ ਨਾੜੀਆਂ ਦੇ ਬਿਲਕੁਲ ਉੱਪਰ ਆ। ਆਪਰੇਸ਼ਨ ਕਰਨ ਨਾਲ ਨਜ਼ਰ ਤਾਂ ਜਾਵੇਗੀ ਹੀ ਤੇ ਨਾਲ ਹੀ ਉਹਦਾ ਕੋਮਾ 'ਚ ਚਲੇ ਜਾਣ ਦਾ ਵੀ ਖਤਰਾ ਹੈ। ਓ ਮਾਈ ਗੌਡ, ਫਿਰ ਹੁਣ? ਦੁਖੀ ਤੇ ਹੈਰਾਨ ਹੁੰਦੇ ਬਰਾੜ ਮੈਡਮ ਬੋਲੇ। ਬਸ ਮੈਡਮ, ਇਸ ਨਾਮੁਰਾਦ ਬਿਮਾਰੀ ਦਾ ਅੰਤ ਤਾਂ ਸਭ ਨੂੰ ਹੀ ਪਤਾ ਹੈ। ਡਾਕਟਰਾਂ ਮੁਤਾਬਕ ਬ੍ਰੇਨ ਵੱਧ ਤੋਂ ਵੱਧ 1 ਸਾਲ ਹੋਰ ਕੰਮ ਕਰ ਸਕਦਾ ਹੈ। ਕਹਿ ਕੇ ਰੂਪ ਦੀਆਂ ਅੱਖਾਂ ਪਰਲ-ਪਰਲ ਵਗਣ ਲੱਗੀਆਂ। ਰੁਮਾਲ ਨਾਲ ਅੱਖਾਂ ਪੂੰਝਦੀ ਪੂਰੀ ਵਾਹ ਲਾ ਕੇ ਬੋਲਣ ਦੀ ਹਿੰਮਤ ਜੁਟਾ ਰਹੀ ਸੀ, ਪਰ ਸ਼ਬਦ ਗਲੇ 'ਚ ਹੀ ਫਸ ਕੇ ਮੁੜਨ ਲੱਗੇ। ਕੋਨੇ 'ਚ ਮੇਜ਼ 'ਤੇ ਪਏ ਪਾਣੀ ਦੇ ਜੱਗ 'ਚੋਂ ਪਾਣੀ ਫੜਾਉਂਦਿਆਂ ਬੋਲੇ, ਪਾਣੀ ਪੀ ਰਾਜੇ, ਹੌਸਲਾ ਰੱਖ।
ਗਲਾਸ ਭਰ ਕੇ ਮੈਡਮ ਨੇ ਰੂਪ ਨੂੰ ਦਿੱਤਾ। ਕਿਹਾ, ਜ਼ਿੰਦਗੀ ਹੈ ਹੀ ਹਰਡਲ, ਹਰ ਹੀਲੇ ਟੱਪਣੀ ਪੈਂਦੀ ਆ। ਤੂੰ ਦਲੇਰ ਕੁੜੀ ਆਂ। ਪਿਆਰ ਨਾਲ ਬਾਹਾਂ 'ਚ ਘੁੱਟਦੇ ਮੈਡਮ ਬਰਾੜ ਧਰਵਾਸ ਦੇ ਰਹੇ ਸਨ। ਪਰ ਮੈਡਮ, ਜੇ ਕੋਈ ਜ਼ਿੰਦਗੀ ਖੋਹ ਲਵੇ, ਫੇਰ ਕੋਈ ਕਿਵੇਂ ਜੀਵੇ? ਕਿਉਂ, ਅਜਿਹੀ ਕੀ ਗੱਲ ਆ? ਬਰਾੜ ਮੈਡਮ ਹੈਰਾਨ ਹੋ ਕੇ ਬੋਲੇ। ਮੈਡਮ, ਮੇਰੇ ਜੀਜੇ ਨੇ ਬਹੁਤ ਵੱਡੀ ਸ਼ਰਤ ਰੱਖ ਦਿੱਤੀ। ਉਹ ਕੀ? ਮੈਡਮ ਨੇ ਪੁੱਛਿਆ। ਕਿ ਪੰਮੀ ਭੈਣ ਦਾ ਪਤਾ ਨਹੀਂ ਕਿੰਨਾ ਚਿਰ ਹੈ ਕਿ ਨਹੀਂ, ਬੱਚੇ ਵੀ ਬਹੁਤ ਛੋਟੇ ਨੇ, ਘਰ ਦੀ ਵਾਂਗਡੋਰ ਸਾਂਭਣ ਵਾਲਾ ਕੋਈ ਨਹੀਂ। ਉਹ ਮੇਰੇ ਨਾਲ ਵਿਆਹ ਕਰਾਉਣ ਦੀ ਜਿੱਦ 'ਤੇ ਅੜੇ ਹੋਏ ਨੇ। ਬਿਮਾਰੀ ਦੇ ਭੇਦ ਲੁਕਾਉਣ ਤੋਂ ਪਹਿਲਾਂ ਤਾਂ ਕਾਫ਼ੀ ਨਾਰਾਜ਼ ਸਨ, ਪਰ ਹੁਣ ਸਿਰਫ਼ ਇਸ ਸ਼ਰਤ 'ਤੇ ਰਜ਼ਾਮੰਦ ਨੇ ਕਿ ਮੈਂ ਉਹਨਾਂ ਨਾਲ ਵਿਆਹ ਕਰਵਾ ਲਵਾਂ। ਹੁਣ ਤਾਂ ਉਹਨਾਂ ਨੇ ਪੰਮੀ ਭੈਣ, ਮੰਮੀ ਪਾਪਾ ਤੇ ਹੋਰ ਸਭ ਨੂੰ ਵੀ ਰਾਜ਼ੀ ਕਰ ਲਿਆ। ਬੇਬਸ ਰੂਪ ਪੂਰੀ ਤਰ੍ਹਾਂ ਉਧੜ ਰਹੀ ਸੀ। ਅੱਛਾ, ਸਭ ਇਹੀ ਚਾਹੁੰਦੇ ਨੇ ਹੁਣ? ਮੈਡਮ ਨੂੰ ਅਚੰਭਾ ਵੀ ਹੋ ਰਿਹਾ ਸੀ ਤੇ ਅੰਤਾਂ ਦਾ ਦੁੱਖ ਵੀ। ਹਾਂਜੀ ਮੈਡਮ, ਤੁਸੀਂ ਸੱਚ ਜਾਣਿਓ, ਮੇਰਾ ਤਾਂ ਕਲੇਜਾ ਫਟਣ ਨੂੰ ਆਉਂਦਾ ਜਦੋਂ ਪੰਮੀ ਭੈਣ ਰੋ ਰੋ ਕੇ ਮੇਰੇ ਮੂਹਰੇ ਹੱਥ ਬੰਨ੍ਹਦੀ ਆ, ਕਹਿੰਦੀ ਆ, ਰੂਪ, ਮੇਰੇ ਬੱਚਿਆਂ ਨੂੰ ਰੁਲਣ ਤੋਂ ਬਚਾ ਲਾ ਭੈਣੇ। ਤੇ ਮੇਰੀ ਮਾਂ, ਮੇਰੀ ਮਾਂ ਤਾਂ ਜਦੋਂ ਮੈਨੂੰ ਇਕੱਲੀ ਟੱਕਰਦੀ ਆ, ਚੁੰਨੀ ਦਾ ਪੱਲਾ ਅੱਡ ਕੇ ਹਾੜੇ ਪਾਉਂਦੀ ਆ। ਅਖੇ ਰੱਬ ਵਾਂਗ ਤੂੰ ਵੀ ਨਿਰਮੋਹੀ ਨਾ ਹੋ, ਮੇਰੀ ਪੰਮੀ ਦੀਆਂ ਖੁਸ਼ੀਆਂ ਮੇਰੀ ਝੋਲੀ ਪਾ ਦੇ। ਰੂਪ ਧੀਏ, ਸਾਰੀ ਉਮਰ ਤੇਰਾ ਅਹਿਸਾਨ ਨਹੀਂ ਭੁੱਲਾਂਗੀ। ਮੇਰੇ ਤੋਂ ਤਾਂ ਮੈਡਮ ਉਹ ਰੋਂਦੀ ਵੇਖੀ ਨਹੀਂ ਜਾਂਦੀ। ਰੂਪ ਦੀਆਂ ਆਪਣੀਆਂ ਅੱਖਾਂ ਵੀ ਨਦੀ ਵਾਂਗ ਕਲ-ਕਲ ਵਗ ਰਹੀਆਂ ਸੀ। ਫਿਰ ਤੈਨੂੰ ਕੀ ਲੱਗਦਾ ਰੂਪ, ਕਿ ਤੈਨੂੰ ਕੀ ਕਰਨਾ ਚਾਹੀਦਾ? ਮੈਡਮ ਨੇ ਰੂਪ ਦੇ ਦਿਲ ਦੀ ਜਾਣਨ ਲਈ ਪੁੱਛਿਆ। ਮੈਡਮ, ਮੈਂ ਇਹ ਸਭ ਕਿੰਜ ਕਰਾਂ? ਚੀਸ ਭਰੇ ਲਫ਼ਜ਼ਾਂ ਨਾਲ ਗੁੜਗੁੜਾਉਂਦੀ ਰੂਪ ਬੋਲੀ। ਕਿਉਂ? ਮੈਡਮ ਬੋਲੇ। ਫਿਰ ਮੈਂ ਉਹਦਾ ਕੀ ਕਰਾਂ, ਜਿਹੜਾ ਰੂਹ ਦੀਆਂ ਸਭੇ ਨੁੱਕਰਾਂ ਹੀ ਮੱਲੀ ਬੈਠਿਆ। ਸਾਹਾਂ ਦਾ ਸਾਥੀ ਬਣੇ ਨੂੰ ਪੂਰੇ 8 ਸਾਲ ਹੋ ਗਏ ਸੱਤੀ ਨੂੰ ਮੈਡਮ। ਉਹਦੇ ਲਈ ਤਾਂ ਮੈਂ ਉਹਦਾ ਪੂਰਾ ਜਹਾਨ ਆਂ, ਉਹਦੀ ਰੂਹ ਦਾ ਸਾਜ਼ ਤੇ ਦਿਲ ਦੀ ਆਵਾਜ਼ ਆਂ। ਦਿਨ ਆਖਾਂ ਤਾਂ ਦਿਨ, ਰਾਤ ਕਹਾਂ ਤਾਂ ਰਾਤ ਮੰਨਦਾ। ਜਿਸ ਦਿਨ ਦੀ ਮੈਂ ਇਹ ਗੱਲ ਉਸ ਨੂੰ ਦੱਸੀ ਐ, ਉਹ ਤਾਂ ਰੋਟੀ ਟੁੱਕ ਛੱਡੀ ਓਦਣ ਦਾ ਹੀ ਮੰਜੇ 'ਤੇ ਡਿੱਗਿਆ ਪਿਆ। ਰੋ ਰੋ ਕੇ ਅੱਖਾਂ ਅੰਨ੍ਹੀਆਂ ਕਰ ਛੱਡੀਆਂ ਉਹਨੇ। ਹਾਏ ਹਾਏ, ਹੁਣ ਕੀ ਬਣੂ ਫਿਰ? ਮੈਡਮ ਨੇ ਚਿੰਤਾ ਜ਼ਾਹਰ ਕਰਦਿਆਂ ਗੁਣਗੁਣਾਇਆ। ਹੁਣ ਤਾਂ ਉਹਦੀ ਇਹ ਹਾਲਤ ਵੇਖ ਕੇ ਮੈਡਮ, ਉਹਦੀ ਮਾਂ ਮੇਰੇ ਅੱਗੇ ਹੱਥ ਬੰਨ੍ਹ-ਬੰਨ੍ਹ ਬਥੇਰੇ ਵਾਸਤੇ ਪਾਉਂਦੀ ਆ। ਅਖੇ ਦੇਖੀਂ ਧੀਏ, ਮੇਰੀ ਕੁੱਲ ਦਾ ਇੱਕ ਇੱਕ ਚਿਰਾਗ ਆ, ਕਿਤੇ ਉਹਦੀਆਂ ਗਲੀਆਂ ਹਨੇਰੀਆਂ ਨਾ ਕਰ ਜਾਵੀਂ। ਉਹ ਤਾਂ ਔਦਰ ਕੇ ਹੀ ਮਰ ਜੂ ਤੇਰੇ ਬਿਨਾਂ।
ਰੋਂਦੀ ਮੇਰੇ ਕੋਲੋਂ ਉਹ ਵੀ ਨਹੀਂ ਝੱਲੀ ਜਾਂਦੀ। ਆਪਣੀ ਮਾਂ ਵਰਗੀ ਲੱਗਦੀ ਆ, ਹੱਦੋਂ ਵੱਧ ਬੇਵੱਸ, ਰੂਪ ਬੋਲਦੀ ਮਣ-ਮਣ ਹੌਕੇ ਲੈਂਦੀ ਰੁਕਣ ਦਾ ਨਾਮ ਨਹੀਂ ਸੀ ਲੈ ਰਹੀ। ਜੀ ਕਰਦਾ ਆਪਣੇ ਦੋ ਟੋਟੇ ਕਰ ਲਵਾਂ। ਕਸੀਸ ਵੱਟਦੀ ਚੁੰਨੀ ਨੂੰ ਹੱਥਾਂ 'ਚ ਮਰੋੜਦੀ ਰੂਪ ਬੋਲੀ, ਕਿਹਨੂੰ ਰੱਖਾਂ ਤੇ ਕਿਹਨੂੰ ਛੱਡਾਂ, ਮੇਰੇ ਵੱਸੋਂ ਬਾਹਰ ਨੇ ਮੇਰੇ ਹਾਲਾਤ। ਮੇਰੀ ਰੂਹ ਤਾਂ ਸੱਤੀ ਦੇ ਕੋਲ ਆ, ਬਸ ਜਿਸਮ ਦਾ ਹੀ ਰੌਲਾ। ਰੱਬ ਕਰਦਾ ਪੰਮੀ ਵਾਲੀ ਬਿਮਾਰੀ ਮੈਨੂੰ ਲਾ ਦਿੰਦਾ, ਕਹਿੰਦੀ ਰੂਪ ਬੁੱਕ-ਬੁੱਕ ਰੋਣ ਲੱਗ ਪਈ। ਮੈਡਮ ਬਰਾੜ ਵੀ ਉਹਦੇ ਮਨ ਦੇ ਚੜ੍ਹੇ ਗੁਬਾਰ ਨੂੰ ਹਲਕਾ ਕਰਨ ਲਈ ਉਸ ਨੂੰ ਰੋਣ ਦੇਣਾ ਚਾਹੁੰਦੀ ਸੀ। ਕੁਝ ਦੇਰ ਬਾਅਦ ਹਾਰ ਟੁੱਟ ਕੇ ਇਕਾਂਤ ਨੂੰ ਤੋੜਦੀ ਰੂਪ ਫਿਰ ਬੋਲੀ, ਮੈਡਮ, ਮੈਂ ਤੁਹਾਡੇ ਤੋਂ ਸਲਾਹ ਲੈਣ ਆਈ ਹਾਂ, ਤੁਸੀਂ ਦੱਸੋ ਮੈਂ ਕੀ ਕਰਾਂ? ਫੈਸਲਾ ਛੋਟਾ ਨਹੀਂ ਤੇ ਨਾ ਹੀ ਸੌਖਾ ਰੂਪ, ਕਹਿ ਕੇ ਮੈਡਮ ਫਿਰ ਚੁੱਪ ਹੋ ਗਏ। ਦੱਸੋ ਵੀ, ਵਕਤ ਬਹੁਤ ਘੱਟ ਆ ਮੇਰੇ ਕੋਲ, ਮੈਡਮ ਦੇ ਹੱਥ ਨੂੰ ਘੁੱਟ ਕੇ ਝੰਜੋੜਦੀ ਰੂਪ ਬੋਲੀ। ਕਮਰੇ 'ਚ ਅੰਤਾਂ ਦੀ ਚੁੱਪ ਸੀ। ਸਾਹਾਂ ਤੇ ਹੌਕਿਆਂ ਦੀ ਸਰਗਰਮ ਦਾ ਰੌਲਾ ਹੀ ਸੀ। ਕੁਝ ਪਲ ਸੋਚਣ ਤੋਂ ਬਾਅਦ ਬਿਨਾਂ ਨਜ਼ਰਾਂ ਮਿਲਾਏ ਬਰਾੜ ਮੈਡਮ ਬੋਲੇ, ਤੂੰ ਮਾਂ ਦੀ ਗੱਲ ਮੰਨ ਲੈ ਬੇਟਾ। ਇੰਜ ਕਰਨ ਨਾਲ ਤੇਰੇ ਮਾਂ-ਬਾਪ, ਤੇਰੀ ਭੈਣ, ਉਹਦੇ ਬੱਚੇ ਸਾਰੇ ਖੁਸ਼ ਹੋ ਜਾਣਗੇ। ਤੇਰੇ ਤੇ ਪਹਿਲਾ ਹੱਕ ਤਾਂ ਮਾਂ-ਬਾਪ ਦਾ ਹੀ ਬੇਟਾ। ਸੱਤੀ ਵਿਚਾਰਾ ਆਪੇ ਕਿਵੇਂ ਨਾ ਕਿਵੇਂ ਦਿਲ ਸਮਝਾ ਲੂਗਾ। ਸਮਾਂ ਦਾਰੂ ਬਣੇਗਾ। ਭਾਵੇਂ ਰੂਹ ਦਾ ਰਿਸ਼ਤਾ ਸਾਰੀ ਉਮਰ ਤੁਹਾਡੇ ਦੋਨਾਂ ਦੇ ਦਿਲ ਵਿਹੜੇ ਮਹਿਕਦਾ ਰਹੇਗਾ, ਪਰ ਦੁਨਿਆਵੀ ਫਰਜ਼ਾਂ ਤੇ ਤਿਆਗ ਕਰਨਾ ਤਾਂ ਔਰਤ ਦੇ ਹੀ ਹਿੱਸੇ ਆਇਆ, ਕਹਿ ਕੇ ਪੱਥਰ ਵਰਗੇ ਬੋਲ ਰੂਪ ਦੀ ਝੋਲੀ ਪਾਉਂਦਿਆਂ ਮੈਡਮ ਦਾ ਆਪਦਾ ਚਿਹਰਾ ਵੀ ਹੰਝੂਆਂ ਨਾਲ ਭਿੱਜ ਚੁੱਕਿਆ ਸੀ। ਚੁੱਪਚਾਪ ਰੋਂਦੀ ਰੂਪ ਬਿਨਾਂ ਕੁਝ ਕਹੇ ਸਿਰ ਹਿਲਾ ਕੇ ਫਰਜ਼ਾਂ ਦੀ ਤਾਮੀਲ ਕਰਨ ਦੀ ਹਾਮੀ ਭਰਦੀ ਕਮਰੇ 'ਚੋਂ ਬਾਹਰ ਹੋ ਗਈ। ਮੈਡਮ ਬਰਾੜ ਕਿੰਨਾ ਚਿਰ ਸੋਚਾਂ ਦੇ ਸਮੁੰਦਰ 'ਚ ਡੁੱਬੀ ਰੂਪ ਬਾਰੇ ਸੋਚਦੀ ਰਹੀ ਤੇ ਪੀਰੀਅਡ ਦੀ ਘੰਟੀ ਦੀ ਆਵਾਜ਼ ਨਾਲ ਖਿਆਲਾਂ ਦੀ ਲੜੀ ਟੁੱਟੀ ਤੇ ਮੈਡਮ ਵੀ ਕੰਮ 'ਚ ਰੁੱਝ ਗਈ। ਰੂਪ ਦਾ ਵਿਆਹ ਬੜੇ ਸਾਦੇ ਰਸਮ ਰਿਵਾਜ ਨਾਲ ਕਰ ਦਿੱਤਾ ਗਿਆ। ਪੰਮੀ ਭੈਣ ਆਪ ਹੀ ਸ਼ਗਨ ਕਰਕੇ ਰੋਂਦੀ ਕੁਰਲਾਂਦੀ ਰੂਪ ਨੂੰ ਬੁੱਕਲ 'ਚ ਭਰ ਕੇ ਲੈ ਕੇ ਗਈ ਸੀ। ਰੂਪ ਦੀ ਦੁਨੀਆ ਉੱਜੜੀ ਸੀ, ਭਾਵੇਂ ਕਿਸੇ ਦਾ ਘਰ ਵਸਣ ਦੀ ਨੀਂਹ ਰੱਖੀ ਗਈ ਸੀ। ਪਹਿਲੀ ਹੀ ਰਾਤ ਜੀਜੇ ਤੋਂ ਸਿਰ ਦੇ ਸਾਈਂ ਬਣ ਗੁਰਮੀਤ ਨੂੰ ਰੂਪ ਨੇ ਇੱਕ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ। ਵੇਖੋ, ਇਹ ਕੁਰਬਾਨੀ ਮੈਂ ਆਪਣੀ ਭੈਣ ਤੇ ਉਹਦੇ ਬੱਚਿਆਂ ਖਾਤਰ ਕੀਤੀ ਆ। ਤੁਹਾਡੇ ਮੁਤਾਬਕ ਤੁਹਾਡੇ ਨਾਲ ਧੋਖਾ ਹੋਇਆ, ਮੈਂ ਉਹਦਾ ਮੁੱਲ ਅਦਾ ਕੀਤਾ। ਪਰ ਹੁਣ ਮੇਰੀ ਵੀ ਇੱਕ ਸ਼ਰਤ ਆ। ਉਹ ਕੀ? ਗੁਰਮੀਤ ਬੋਲਿਆ। ਜਿੰਨੇ ਦਿਨ ਰੱਬ ਨੇ ਮੇਰੀ ਭੈਣ ਨੂੰ ਜਿਉਣ ਲਈ ਦਿੱਤੇ ਨੇ ਨਾ, ਓਨੇ ਦਿਨ ਮੈਂ ਉਹਦੀ ਭੈਣ ਬਣ ਕੇ ਰਹਿਣਾ ਚਾਹੁੰਦੀ ਹਾਂ। ਰੱਬ ਦੇ ਵਾਸਤੇ ਮੈਨੂੰ ਉਹਦੀ ਸੌਕਣ ਨਾ ਬਣਾਇਓ, ਭਰੀਆਂ ਅੱਖਾਂ ਨਾਲ ਵਾਸਤਾ ਪਾਉਂਦੀ ਰੂਪ ਬੋਲੀ। ਪਰ ਇਹ ਸਭ ਕੁਝ ਉਹਦੇ ਕਹਿਣ ਮੁਤਾਬਿਕ ਹੀ ਤਾਂ ਹੋਇਆ, ਨਿਰਾਸ਼ ਹੋਇਆ ਗੁਰਮੀਤ ਬੋਲਿਆ। ਹੋਇਆ ਤਾਂ ਉਹੀ ਆ ਜੋ ਤੁਸੀਂ ਸਭ ਨੇ ਕਿਹਾ ਤੇ ਚਾਹਿਆ।
ਪਰ ਮੇਰਾ ਵੀ ਤਾਂ ਕੋਈ ਫੈਸਲਾ ਹੈ ਜੋ ਤੁਹਾਨੂੰ ਮੰਨਣਾ ਪੈਣਾ, ਰੂਪ ਨੇ ਕਿਹਾ। ਕੀ ਚਾਹੁੰਦੀ ਹੈ ਤੂੰ? ਗੁਰਮੀਤ ਫਿਰ ਬੋਲਿਆ। ਤੁਸੀਂ ਇੱਥੋਂ ਬਾਹਰ ਚਲੇ ਜਾਓ, ਮੈਂ ਤੁਹਾਡੇ ਨਾਲ ਹਮਬਿਸਤਰ ਨਹੀਂ ਹੋ ਸਕਦੀ। ਐਨੀ ਕੁ ਕੁਰਬਾਨੀ ਤਾਂ ਤੁਸੀਂ ਵੀ ਆਪਣੀ ਪਤਨੀ ਤੇ ਬੱਚਿਆਂ ਲਈ ਤੇ ਹੋਣ ਵਾਲੀ ਪਤਨੀ ਲਈ ਕਰੋ। ਕੁਝ ਚਿਰ ਦੀ ਹੀ ਮਹਿਮਾਨ ਤਾਂ ਹੈ ਮੇਰੀ ਭੈਣ, ਕਹਿੰਦੀ ਰੂਪ ਹੰਝੂ ਵਹਾ ਰਹੀ ਸੀ। ਬੁੜ-ਬੁੜ ਕਰਦਾ ਹੋਇਆ ਗੁਰਮੀਤ ਕਮਰੇ ਚੋਂ ਬਾਹਰ ਹੋ ਗਿਆ ਤੇ ਰੂਪ ਇਕੱਲੀ ਪਈ ਸੱਤੀ ਨਾਲ ਕੀਤੇ ਅਨਿਆਂ ਬਾਰੇ ਸੋਚਦੀ ਰਹੀ ਤੇ ਵਿਛੋੜੇ ਮਾਰੀ ਤੜਪਦੀ ਰਹੀ। ਘਰ ਦਾ ਸਾਰਾ ਕੰਮਕਾਰ, ਬੱਚਿਆਂ ਦੀ ਸਾਂਭ ਸੰਭਾਲ ਹੁਣ ਰੂਪ ਆਪ ਹੀ ਕਰਦੀ। ਆਪਣੀ ਭੈਣ ਪੰਮੀ ਦੀ ਤਨੋਂ ਮਨੋਂ ਸੇਵਾ ਕਰਦੀ। ਬਿਮਾਰੀ ਪੂਰੇ ਸਿਖਰ ਤੇ ਪਹੁੰਚਣ ਦੇ ਸੰਕੇਤ ਦੇ ਰਹੀ ਸੀ। ਰੋਜ਼ਮਰਾ ਹਸਪਤਾਲਾਂ ਦੇ ਚੱਕਰ, ਦਵਾਈ ਬੂਟੀ ਦਾ ਪੂਰਾ ਧਿਆਨ ਰੂਪ ਤੇ ਗੁਰਮੀਤ ਦੋਨੋਂ ਕਰ ਰਹੇ ਸੀ। 9 ਮਹੀਨੇ ਬਾਅਦ ਪੰਮੀ ਇਸ ਜਹਾਨ ਨੂੰ ਅਲਵਿਦਾ ਕਹਿ ਗਈ। ਘਰ ਵਿੱਚ ਮਾਤਮ ਛਾਇਆ ਹੋਇਆ ਸੀ। ਸਾਰੀਆਂ ਅੰਤਮ ਰਸਮਾਂ ਨੇਪਰੇ ਚਾੜ੍ਹੀਆਂ ਗਈਆਂ। ਪੂਰੇ ਸਵਾ ਮਹੀਨੇ ਬਾਅਦ ਗੁਰਮੀਤ ਦੇ ਸਬਰ ਨੂੰ ਸਵੀਕਾਰਦਿਆਂ ਆਪਣੇ ਰੂਹਾਂ ਸੱਖਣੇ ਬੁੱਤ ਨੂੰ ਰੂਪ ਨੇ ਗੁਰਮੀਤ ਦੇ ਹਵਾਲੇ ਕਰ ਦਿੱਤਾ। ਗੁਰਮੀਤ ਹਰ ਹੀਲੇ ਰੂਪ ਨੂੰ ਪਰਚਾਉਣ ਦਾ ਯਤਨ ਕਰਦਾ। ਉਹਦਾ ਹਰ ਬੋਲ ਮੂੰਹੋਂ ਨਿਕਲਣ ਤੋਂ ਪਹਿਲਾਂ ਪੁਗਾਉਂਦਾ, ਪਰ ਅੰਦਰੋਂ ਟੁੱਟ ਕੇ ਬੁਝੀ ਰੂਪ ਦੁਨਿਆਵੀ ਤੌਰ ਤੇ ਗ੍ਰਸਤੀ ਨਿਭਾਉਣ ਦਾ ਫਰਜ਼ ਹੀ ਅਦਾ ਕਰਦੀ ਰਹੀ। ਜਿਸ ਕਦਰ ਉਹ ਸੱਤੀ ਦੀਆਂ ਬਾਹਾਂ 'ਚ ਪਿਘਲਦੀ ਸੀ, ਉਹ ਅਹਿਸਾਸ ਤਾਂ ਕਿਤੇ ਖੰਭ ਲਾ ਕੇ ਕੋਹਾਂ ਦੂਰ ਉੱਡ ਗਿਆ ਸੀ। ਪਤਾ ਨਹੀਂ ਕਿਸ ਹਾਲ ਹੋਣਾ ਸੱਤੀ। ਮੋਹ ਦੀ ਖੋਹ ਪੈਂਦਿਆਂ ਹੀ ਧੁਰ ਅੰਦਰ ਤੱਕ ਰੂਪ ਦੀ ਤਰਥੱਲੀ ਮਚਾ ਦਿੰਦੀ। ਪਰ ਮੈਡਮ ਦੇ ਕਹੇ ਸ਼ਬਦ ਤਿਆਗ ਔਰਤ ਦੇ ਹਿੱਸੇ ਆਇਆ ਸੋਚ ਕੇ ਗਮ ਦਾ ਪਿਆਲਾ ਅੰਦਰੋਂ ਅੰਦਰੀ ਡਿੱਕ ਲੈਂਦੀ। 2 ਕੁ ਸਾਲ ਬਾਅਦ ਰੂਪ ਦੀ ਕੁੱਖੋਂ ਇੱਕ ਧੀ ਨੇ ਜਨਮ ਲਿਆ, ਜਮਾਂ ਪੰਮੀ ਭੈਣ ਵਰਗੀ। ਦੋਨਾਂ ਭਰਾਵਾਂ ਦੇ ਰੱਖੜੀ ਬੰਨ੍ਹਣ ਵਾਲੀ ਭੈਣ ਦੀ ਆਮਦ ਤੇ ਸਭ ਨੇ ਰੱਜ ਕੇ ਖੁਸ਼ੀ ਮਨਾਈ। ਦਿਨ, ਮਹੀਨੇ, ਸਾਲ ਗੁਜ਼ਰਦੇ ਗਏ। ਜ਼ਿੰਦਗੀ ਦੇ ਝਮੇਲਿਆਂ ਨੇ ਸਭ ਕੁਝ ਆਪਣੀ ਬੁੱਕਲ 'ਚ ਸਮੇਟ ਲਿਆ ਸੀ। ਕੱਲ੍ਹ ਦੇ ਭੋਰਾ ਭਰ ਜਵਾਕ ਦਿਨਾਂ 'ਚ ਹੋ ਗਏ। ਤਿੰਨੋਂ ਭੈਣ ਭਾਈਆਂ 'ਚ ਅੰਤਾਂ ਦਾ ਪਿਆਰ ਤੇ ਇਕਸੁਰਤਾ ਹੋਣ ਕਰਕੇ ਘਰ ਦਾ ਮਾਹੌਲ ਬਹੁਤ ਸੁਖਾਵਾਂ ਸੀ। ਗੁਰਮੀਤ ਤੇ ਰੂਪ ਵੀ ਹੱਡ ਭੰਨਵੀਂ ਮਿਹਨਤ ਨਾਲ ਕਬੀਲਦਾਰੀ ਚਲਾ ਰਹੇ ਸਨ। ਗੁਰਮੀਤ ਦੇ ਆੜ੍ਹਤ ਦੇ ਕੰਮ 'ਚ ਚੋਖੀ ਕਮਾਈ ਸੀ। ਦੋਸਤਾਂ ਮਿੱਤਰਾਂ ਦੀ ਸਲਾਹ ਤੇ ਗੁਰਮੀਤ ਨੇ ਪੈਸੇ ਲਾ ਕੇ ਕੈਨੇਡਾ 'ਚ ਕਾਰੋਬਾਰ ਕਰਨ ਦੀ ਅਰਜ਼ੀ ਭਰ ਦਿੱਤੀ। ਪਰਿਵਾਰ ਸਮੇਤ ਸਾਰਿਆਂ ਨੂੰ ਵੀਜ਼ਾ ਮਿਲ ਗਿਆ। ਚੰਗਾ ਚੱਲਦਾ ਗੈਸ ਸਟੇਸ਼ਨ ਤੇ ਗਰੋਸਰੀ ਸਟੋਰ ਐਬਸਫੋਰਡ ਦੇ ਧੁੰਨੀ 'ਚ ਖਰੀਦ ਲਿਆ। ਸੁੱਖ ਨਾਲ ਜੁਆਨ ਮੁੰਡਿਆਂ ਤੇ ਰੂਪ ਦੇ ਸਣੇ ਘਰ 'ਚ 4-5 ਮੈਂਬਰ ਕੰਮ ਕਰਨ ਲਈ ਵਾਧੂ ਸਨ। ਕੁਝ ਸਾਲਾਂ 'ਚ ਨਵੀਂ ਧਰਤੀ ਤੇ ਵੀ ਮਿਹਨਤ ਰੰਗ ਲਿਆਈ। ਵਾਰੇ ਨਿਆਰੇ ਹੋ ਗਏ। ਰੂਪ ਨੇ ਵੀ ਮਾਂ-ਬਾਪ ਨੂੰ ਸਪਾਂਸਰ ਕਰਕੇ ਕੋਲ ਬੁਲਾ ਲਿਆ। ਬੁਢਾਪੇ ਵੇਲੇ ਉਹੀ ਇਕਲੌਤੀ ਔਲਾਦ ਸੀ ਜਿਹਦੇ ਸਹਾਰੇ ਮਾਪਿਆਂ ਨੇ ਦਿਨ ਕੱਟਣੇ ਸਨ। ਬੱਚੇ ਕੰਮ ਤੇ ਪੜ੍ਹਾਈ ਦਾ ਸੰਤੁਲਨ ਭਲੀ ਭਾਂਤ ਰੱਖ ਰਹੇ ਸੀ। ਰੂਪ ਦੀ ਧੀ ਵੀ ਫਾਰਮੇਸੀ ਦਾ ਕੋਰਸ ਸ਼ੁਰੂ ਕਰ ਦਿੱਤਾ ਸੀ।
ਜ਼ਿੰਮੇਵਾਰੀਆਂ ਇੱਕ-ਇੱਕ ਕਰਕੇ ਲਹਿ ਰਹੀਆਂ ਸੀ ਤੇ ਜ਼ਿੰਦਗੀ ਰਵਾਂ ਚੱਲ ਰਹੀ ਸੀ। ਇੱਕ ਦਿਨ ਰੂਪ ਗੁਰਦੁਆਰੇ ਮੱਥਾ ਟੇਕਣ ਆਈ ਤੇ ਪੁਰਾਣੀ ਕਾਲਜ ਦੀ ਸਹੇਲੀ ਚੰਨੀ ਨੂੰ ਮਿਲੀ। ਬਰਾੜ ਮੈਡਮ ਵੀ ਇਸੇ ਸ਼ਹਿਰ 'ਚ ਰਹਿੰਦੇ ਨੇ, ਰੂਪ, ਤੈਨੂੰ ਪਤਾ? ਚੰਨੀ ਨੇ ਕਿਹਾ। ਸੱਚੀਂ? ਕਹਿ ਕੇ ਰੂਪ ਦਾ ਚਾਅ ਨਾਲ ਚੀਕ ਮਾਰਨ ਨੂੰ ਜੀਅ ਕੀਤਾ। ਫੋਨ ਨੰਬਰ ਹੈ ਤੇਰੇ ਕੋਲ ਚੰਨੀ? ਰੂਪ ਨੇ ਪੁੱਛਿਆ। ਹਾਂ, ਦਿੰਨੀ ਆਂ। ਝੱਟ ਹੀ ਫੋਨ 'ਚੋਂ ਨੰਬਰ ਲਿਖਵਾਉਂਦੀ ਚੰਨੀ ਨੇ ਮੈਡਮ ਦੀ ਰਿਹਾਇਸ਼ ਦਾ ਅਤਾ-ਪਤਾ ਵੀ ਦੱਸਿਆ। ਰੂਪ ਦੇ ਅੰਦਰ ਮੈਡਮ ਨੂੰ ਮਿਲਣ ਦੀ ਤਾਂਘ ਟਪੂਸੀਆਂ ਮਾਰ ਰਹੀ ਸੀ। ਘਰ ਆ ਕੇ ਮਾਂ ਨਾਲ ਵੀ ਇਹ ਖ਼ਬਰ ਸਾਂਝੀ ਕਰਦੀ ਕਰਦੀ ਰੂਪ ਨੇ ਫੋਨ ਮਿਲਾ ਲਿਆ। ਹੈਲੋ, ਬਰਾੜ ਮੈਡਮ ਹੈਗੇ? ਹਾਂਜੀ, ਬੋਲਦੀ ਆਂ। ਮੈਡਮ, ਮੈਂ ਰੂਪ, ਯਾਦ ਹੈ ਤੁਹਾਡੇ ਸਕਰਾਲੀ ਵਾਲੀ? ਤੈਨੂੰ ਕਿੱਥੇ ਭੁੱਲੀ ਆਂ ਕਮਲੀਏ, ਤੂੰ ਤਾਂ ਮੇਰੇ ਜ਼ਿਹਨ 'ਚ ਕੁੱਲੀ ਪਾਈ ਬੈਠੀ ਆਂ। ਬੜੀ ਯਾਦ ਆਉਂਦੀ ਐ ਸੱਚੀਂ ਤੇਰੀ। ਕਿੱਥੇ ਐਂ ਤੂੰ ਹੁਣ? ਮੇਰਾ ਮਤਲਬ ਕਿੱਥੋਂ ਬੋਲਦੀ ਆਂ? ਮੈਡਮ ਨੇ ਪੁੱਛਿਆ। ਤੁਹਾਡੇ ਸ਼ਹਿਰ ਵਿੱਚ ਹੀ ਆਂ। ਪਰਸੋਂ ਐਤਵਾਰ ਨੂੰ ਮੈਂ ਤੁਹਾਨੂੰ ਲੈਣ ਆਵਾਂਗੀ। ਮੇਰੇ ਘਰ ਬੈਠਾਂਗੇ, ਜੇ ਤੁਸੀਂ ਇਜਾਜ਼ਤ ਦਿਓ ਤਾਂ। ਰੂਪ ਨੇ ਅਦਬ ਸਤਿਕਾਰ ਨਾਲ ਪੁੱਛਿਆ। ਕਿਉਂ ਨਹੀਂ, ਮੈਂ ਤਾਂ ਤਰਸੀ ਪਈ ਆਂ ਤੈਨੂੰ ਵੇਖਣ ਨੂੰ। ਮੈਡਮ ਬੋਲੇ। ਐਤਵਾਰ ਨੂੰ ਨਿੱਕੀ-ਨਿੱਕੀ ਕਣੀ ਦਾ ਮੀਂਹ ਪੈ ਰਿਹਾ ਸੀ। ਕਾਰ ਡਰਾਈਵੇ 'ਚ ਖੜ੍ਹੀ ਕਰਕੇ ਜਿਉਂ ਹੀ ਰੂਪ ਮੈਡਮ ਦੇ ਘਰ ਵੱਲ ਨੂੰ ਤੁਰਦੀ ਭਿੱਜਦੀ ਆ ਰਹੀ ਸੀ। ਅੰਦਰੇ ਤਾਕੀ 'ਚੋਂ ਝਾਕਦੇ ਮੈਡਮ ਨੂੰ ਉਹਦਾ ਮੁਹਾਂਦਰਾ ਹੂਬਹੂ ਕਲਾਸਰੂਮ ਮੂਹਰੇ ਭਿੱਜੀ ਫਿਰਦੀ ਰੂਪ ਵਾਲਾ ਲੱਗ ਰਿਹਾ ਸੀ। ਦਰਵਾਜ਼ਾ ਖੋਲ੍ਹ ਕੇ ਘੁੱਟ ਕੇ ਪਿਆਰ ਕੀਤਾ। ਜਾ ਕੇ ਦੋਨੇ ਗੱਡੀ 'ਚ ਬੈਠ ਕੇ ਰੂਪ ਦੇ ਘਰ ਵੱਲ ਨੂੰ ਹੋ ਤੁਰੀਆਂ। ਘਰ ਪਹੁੰਚੀ ਰੂਪ ਦਾ ਧਰਤੀ 'ਤੇ ਪੈਰ ਨਹੀਂ ਸੀ ਲੱਗ ਰਿਹਾ। ਉਹ ਮੈਡਮ ਨੂੰ ਪਲਕਾਂ 'ਤੇ ਬਿਠਾਉਣ ਦਾ ਹਰ ਯਤਨ ਕਰ ਰਹੀ ਸੀ। ਆਲੀਸ਼ਾਨ ਬੰਗਲਾ, ਹਰੇ ਭਰੇ ਘਾਹ ਲਾਨ ਡਰਾਇੰਗ ਰੂਮ ਦੀ ਤਾਕੀ 'ਚੋਂ ਦਿਲਕਸ਼ ਨਜ਼ਾਰਾ ਪੇਸ਼ ਕਰ ਰਹੇ ਸਨ। ਬੱਚੇ ਤੇ ਗੁਰਮੀਤ ਕੰਮ 'ਤੇ ਸਨ। ਘਰ ਵਿੱਚ ਸਿਰਫ ਰੂਪ ਤੇ ਉਹਦੀ ਮਾਂ-ਬਾਪ ਸਨ। ਕਮਰੇ ਦੀਆਂ ਕੰਧਾਂ 'ਤੇ ਤਿੰਨੇ ਬੱਚਿਆਂ ਦੀਆਂ ਗ੍ਰੈਜੂਏਸ਼ਨ ਦੀਆਂ ਫੋਟੋਆਂ ਦੇ ਨਾਲ ਇੱਕ ਫੈਮਿਲੀ ਫੋਟੋ ਲੱਗੀ ਹੋਈ ਸੀ। ਮੈਡਮ ਨਜ਼ਰਾਂ ਗੱਡੀ ਉਸ ਤਸਵੀਰ ਨੂੰ ਦੇਖ ਰਹੀ ਸੀ। ਰੂਪ ਹੁਸਨ ਨਾਲ ਭਰਪੂਰ ਗੁਲਾਬੀ ਰੰਗੇ ਸੂਟ 'ਚ ਅੱਜ ਵੀ ਰੇਸ਼ਮ ਦੇ ਪੱਟ ਵਰਗੀ ਅੱਲ੍ਹੜ ਮੁਟਿਆਰ ਲੱਗ ਰਹੀ ਸੀ ਤੇ ਗੁਰਮੀਤ ਚਿੱਟੀ ਘੁੱਟ ਕੇ ਬੰਨ੍ਹੀ ਦਾੜ੍ਹੀ 'ਚ ਨਾਲ ਖੜ੍ਹਾ ਕਿਸੇ ਪਾਸਿਓਂ ਵੀ ਮੈਡਮ ਨੂੰ ਰੂਪ ਦੇ ਮੇਚ ਦਾ ਨਹੀਂ ਸੀ ਲੱਗ ਰਿਹਾ। ਖ਼ਿਆਲਾਂ ਦੀ ਲੜੀ ਨੂੰ ਤੋੜਦੇ ਕੋਲ ਬੈਠੀ ਰੂਪ ਦੀ ਮਾਂ ਬੋਲੀ, ਮੈਡਮ, ਤੁਸੀਂ ਤਾਂ ਸਾਡੇ 'ਤੇ ਬਹੁਤ ਵੱਡੇ-ਵੱਡੇ ਅਹਿਸਾਨ ਕੀਤੇ ਨੇ। ਤੁਹਾਡਾ ਦੇਣ ਤਾਂ ਅਸੀਂ ਕਦੇ ਨਹੀਂ ਮੋੜ ਸਕਦੇ। ਨਹੀਂ ਨਹੀਂ ਜੀ, ਕਰਨ ਵਾਲਾ ਤਾਂ ਪਰਮਾਤਮਾ ਹੈ, ਮੈਂ ਕੌਣ ਆਂ? ਨਿਮਰਤਾ ਦਿਖਾਉਂਦੇ ਮੈਡਮ ਬਰਾੜ ਬੋਲੇ। ਇੱਕ ਤੋਂ ਬਾਅਦ ਇੱਕ ਖਾਣ-ਪੀਣ ਦੀਆਂ ਵਸਤਾਂ, ਚਾਹ-ਪਾਣੀ ਵਾਲੀ ਸੇਵਾ ਦੀ ਰੂਪ ਨੇ ਕੋਈ ਕਸਰ ਨਾ ਛੱਡੀ। ਘੰਟਿਆਂ ਬੱਧੀ ਪਰਿਵਾਰਕ ਗੱਲਾਂ-ਬਾਤਾਂ ਚੱਲਦੀਆਂ ਰਹੀਆਂ। ਪੁਰਾਣੇ ਸਮਿਆਂ 'ਚ ਕਾਲਜ ਦੀਆਂ ਯਾਦਾਂ ਉਧੇੜਨ ਵਿੱਚ ਪਤਾ ਨਹੀਂ ਸਮਾਂ ਕਿਵੇਂ ਹਵਾ ਦੇ ਬੁੱਲੇ ਵਾਂਗ ਗੁਜ਼ਰ ਰਿਹਾ ਸੀ।
ਜਿਉਂ ਹੀ ਰੂਪ ਦੀ ਮਾਂ ਉੱਠ ਕੇ ਬਾਹਰ ਵਾਸ਼ਰੂਮ ਨੂੰ ਤੁਰੀ ਤਾਂ ਰੂਪ ਝੱਟ ਬੋਲੀ, ਮੈਡਮ, ਤੁਸੀਂ ਸੱਤੀ ਦਾ ਹਾਲ ਨਹੀਂ ਪੁੱਛਿਆ। ਤੁਸੀਂ ਮਿਲਦੇ ਹੋ ਹਜੇ ਵੀ? ਭਮੱਤਰ ਕੇ ਮੈਡਮ ਬਰਾੜ ਬੋਲੇ, ਨਾ ਨਾ ਮੈਡਮ, ਕਿੱਥੇ? ਮੈਂ ਤਾਂ ਕਦੇ ਲਛਮਣ ਰੇਖਾ ਪਾਰ ਹੀ ਨਹੀਂ ਕੀਤੀ। ਮਿਲਣਾ ਤਾਂ ਦੂਰ ਦੀ ਗੱਲ, ਮੈਂ ਤਾਂ ਕਦੇ ਜ਼ੁਬਾਨ ਵੀ ਸਾਂਝੀ ਨਹੀਂ ਕੀਤੀ। ਮੁੱਦਤਾਂ ਹੋ ਗਈਆਂ, ਈਦ ਦਾ ਚੰਨ ਹੋ ਗਿਆ ਸੱਤੀ ਤਾਂ। ਡੂੰਘਾ ਹੌਕਾ ਭਰਦੀ ਰੂਪ ਬੋਲੀ, ਛੱਡ ਕੇ ਤਾਂ ਮੈਂ ਹੀ ਆਈ ਆਂ ਨਾ ਸੱਤ ਸਮੁੰਦਰੋਂ ਪਾਰ, ਉਹ ਬਲੌਰੀ ਧਰਤੀ ਤੇ ਅੰਬਰ ਜਿੱਥੇ ਲੱਪ-ਲੱਪ ਚਾਨਣ ਕਰਦਾ ਹੁੰਦਾ ਸੀ। ਹੁਣ ਤਾਂ ਦੇਸਾਂ ਪਰਦੇਸਾਂ ਦੀਆਂ ਬਾਤਾਂ ਬਣ ਕੇ ਰਹਿ ਗਈਆਂ। ਮੇਰੀ ਮੁਹੱਬਤ ਤਾਂ ਮੇਰੀ ਇਬਾਦਤ ਆ। ਦਿਲ ਤੇ ਰੂਹ ਨੇ ਉਮਰ ਭਰ ਉਹਦੇ ਨਾਮ ਦਾ ਹੀ ਸਿਮਰਨ ਕੀਤਾ। ਪਰ ਮੇਰੇ ਹੱਥਾਂ ਤੇ ਵਿਛੋੜੇ ਦੀ ਮਹਿੰਦੀ ਬੜੀ ਗੂੜ੍ਹੀ ਚੜ੍ਹੀ ਸੀ ਮੈਡਮ, ਕਦੇ ਵੀ ਫਿੱਕੀ ਨਾ ਪੈਣ ਵਾਲੀ। ਹਿੱਕ 'ਚ ਮਘਦੀ ਗਮਾਂ ਦੀ ਧੂਣੀ ਫਰੋਲਦੀ ਰੂਪ ਬੋਲੀ ਜਾ ਰਹੀ ਸੀ। ਫਿਰ ਤੈਨੂੰ ਕਿਵੇਂ ਪਤਾ ਉਹਦੇ ਬਾਰੇ? ਮੈਡਮ ਨੇ ਪ੍ਰਸ਼ਨ ਕੀਤਾ। ਇੱਥੇ ਨੇੜੇ ਉਹਦੇ ਪਿੰਡ ਦਾ ਇੱਕ ਪਰਿਵਾਰ ਰਹਿੰਦਾ, ਉਹਨਾਂ ਤੋਂ ਆਨੀ ਬਹਾਨੀ ਮੈਂ ਪਤਾ ਸਤਾ ਕਰ ਲੈਂਦੀ ਹਾਂ। ਮੈਡਮ, ਉਹ ਵਿਚਾਰਾ ਵੀ ਮੇਰੇ ਵਾਂਗ ਤਿਆਗ ਦੀ ਭੇਟ ਹੀ ਚੜ੍ਹ ਗਿਆ। ਕਈ ਵਰ੍ਹੇ ਤਾਂ ਮੇਰੇ ਬਿਨਾਂ ਤਣਾਅ ਭਰੀ ਮਾਨਸਿਕ ਸਥਿਤੀ 'ਚ ਜੂਝਦਾ ਰਿਹਾ ਤੇ ਗ੍ਰਹਿਸਥੀ ਜੀਵਨ ਬਾਰੇ ਸੋਚ ਹੀ ਨਹੀਂ ਸਕਿਆ। ਉਹਦਾ ਬਦਨ ਵੀ ਸੁੱਕ ਕੇ ਖਜੂਰ ਤੋਂ ਛੁਹਾਰਾ ਬਣ ਗਿਆ ਸੀ। ਫਿਰ ਅਚਾਨਕ ਉਹਦੀ ਭੂਆ ਦਾ ਗੱਭਰੂ ਜਵਾਨ ਮੁੰਡਾ ਐਕਸੀਡੈਂਟ ਵਿੱਚ ਪੂਰਾ ਹੋ ਗਿਆ ਤੇ ਪਿੱਛੇ ਵਿਧਵਾ ਤੇ ਦੋ ਛੋਟੇ-ਛੋਟੇ ਬੱਚੇ ਛੱਡ ਗਿਆ। ਪਤਾ ਨਹੀਂ ਸੱਤੀ ਦੇ ਮਨ ਨੇ ਕੀ ਉਬਾਲਾ ਖਾਧਾ ਜਾਂ ਪਿਘਲ ਗਿਆ, ਉਹ ਖੁਦ ਉਹਨਾਂ ਬੱਚਿਆਂ ਦਾ ਬਾਪ ਬਣਨ ਲਈ ਜ਼ਿੰਮੇਵਾਰੀ ਲੈ ਬੈਠਾ। ਅਖੇ ਔੜਾ ਮਾਰੀ ਮਨ ਦੀ ਬੰਜਰ ਧਰਤੀ ਤੇ ਕੁਝ ਪੁੱਗਰਨਾ ਤਾਂ ਹੈ ਨਹੀਂ, ਨਾ ਹੀ ਕਿਸੇ ਦੇ ਮੋਹ ਵਿੱਚ ਭਿੱਜ ਸਕਣੀ ਆਂ, ਸੋ ਕਿਉਂ ਨਾ ਮੈਂ ਵੀ ਰੂਪ ਵਾਂਗ ਜਿੰਦ ਕਿਸੇ ਦੇ ਲੇਖੇ ਲਾ ਦੇਵਾਂ। ਇਹ ਸਭ ਕੁਝ ਉਹਦੀ ਮਾਂ ਨੇ ਮੰਮੀ ਦੀ ਸਹੇਲੀ ਆਂਟੀ ਨੂੰ ਦੱਸਿਆ ਤੇ ਕਹਿੰਦੀ ਰੂਪ ਦੇ ਬੋਲਾਂ 'ਚ ਪਹਿਲੇ ਪਿਆਰ ਦੀ ਖੁਸ਼ਬੂ ਅੱਜ ਵੀ ਜਿਵੇਂ ਦੀ ਤਿਵੇਂ ਮਹਿਕ ਰਹੀ ਸੀ। ਅੱਖਾਂ 'ਚੋਂ ਹੰਝੂਆਂ ਨੇ ਜ਼ੋਰਾਂ ਦੀ ਝੜੀ ਲਾ ਰੱਖੀ ਸੀ। ਹਾਂ ਝੱਲੀਏ, ਮੈਂ ਗਲਤ ਸੀ। ਪਿਆਰ 'ਚ ਡੁੱਬਿਆ ਤਾਂ ਹਰ ਸ਼ਖਸ ਹੀ ਤਿਆਗ ਦੀ ਮੂਰਤ ਹੁੰਦਾ, ਭਾਵੇਂ ਉਹ ਮਰਦ ਹੋਵੇ ਜਾਂ ਔਰਤ। ਠੰਡਾ ਹੌਕਾ ਭਰਦੀ ਮੈਡਮ ਬੋਲੀ। ਉਧਰੋਂ ਮਾਂ ਨੂੰ ਤੁਰੀ ਆਉਂਦੀ ਵੇਖ ਰੂਪ ਨੇ ਝੱਟ ਹੰਝੂ ਪੂੰਝ ਕੇ ਸਰਕਦੇ ਦੁਪੱਟੇ ਨਾਲ ਚਿਹਰਾ ਢੱਕਦੀ ਨੇ ਅੱਖਾਂ ਪੂੰਝਦੀ ਹੋਰ ਹੀ ਅਵਾ-ਤਵਾ ਗੱਲਾਂ ਕਰਨ ਲੱਗ ਪਈ। ਚੱਲ ਬੇਟਾ, ਹੁਣ ਵਕਤ ਬਹੁਤ ਹੋ ਗਿਆ, ਮੈਨੂੰ ਘਰ ਛੱਡ ਆ, ਮੈਡਮ ਬੋਲੀ। ਸੋਚਾਂ ਦੇ ਸਮੁੰਦਰ 'ਚ ਤਾਰੀਆਂ ਲਾਉਂਦੀ ਪਤਾ ਨਹੀਂ ਕਦੋਂ ਮੈਡਮ ਰੂਪ ਦੇ ਨਾਲ ਦੀ ਸੀਟ 'ਤੇ ਆ ਬੈਠੀ। ਕਿਣਮਿਣ ਜਾਰੀ ਸੀ। ਗੱਡੀ ਦੇ ਵਾਈਪਰ ਪਾਣੀ ਨੂੰ ਹੂੰਝ-ਹੂੰਝ ਕੇ ਸਿੱਟ ਰਹੇ ਸਨ। ਕਾਸ਼, ਦਿਲ ਵਿਚਲੇ ਗੁਬਾਰ ਕੱਢਣ ਲਈ ਵੀ ਕੋਈ ਅਜਿਹੀ ਸ਼ੈਅ ਹੁੰਦੀ। ਅਜੀਬ ਜਿਹਾ ਸਫ਼ਰ ਸੀ। ਗੱਡੀ ਰੁਕੀ ਤੇ ਚੁੱਪ ਤੋੜਦੀ ਰੂਪ ਬੋਲੀ, ਮੈਡਮ, ਘਰ ਆ ਗਿਆ।
ਹੁਣ ਫਿਰ ਕਦੇ ਦੁਬਾਰਾ ਮਿਲਦੇ ਆਂ। ਮੈਡਮ ਦੀਆਂ ਅੱਖਾਂ 'ਚ ਬੇਸਬਰੀ ਨਾਲ ਭਰੇ ਬਹੁਤ ਸਾਰੇ ਸਵਾਲ ਸਨ, ਪਰ ਸਮਾਂ ਤੇ ਸਥਾਨ ਸਹੀ ਨਹੀਂ ਸਨ, ਸੋ ਮੈਡਮ ਚੁੱਪ ਹੀ ਰਹੇ। ਹਾਂ ਸੱਚ, ਐਵੇਂ ਨਾ ਬਹੁਤਾ ਸੋਚਿਓ, ਜ਼ਿੰਦਗੀ ਇੱਕ ਹਰਡਲ ਆ, ਮੈਂ ਤਾਂ ਟੱਪੀ ਜਾਂਦੀ ਆਂ, ਇੱਕ ਉਸ ਦੌੜਾਕ ਜੇਤੂ ਘੋੜੇ ਵਾਂਗ ਜਿਸ ਉੱਪਰ ਇੱਕ ਨੇ ਨਹੀਂ, ਕਈ-ਕਈ ਜਣਿਆਂ ਨੇ ਮੁੱਲ ਲਾਇਆ ਹੁੰਦਾ। ਬੋਲਦੀ ਰੂਪ ਦਾ ਗੁਲਾਬੀ ਚਿਹਰਾ ਨੂਰੋ ਨੂਰ ਹੋਇਆ ਪਿਆ ਸੀ, ਜਿਵੇਂ ਜ਼ਿੰਦਗੀ ਦੀ ਸਟੇਜ ਤੇ ਕੋਈ ਅਹਿਮ ਭੂਮਿਕਾ ਨਿਭਾ ਰਹੀ ਹੋਵੇ। ਪਰ ਘਰ ਇਕੱਲੇ ਬੈਠੇ ਮੈਡਮ ਰੂਪ ਨੂੰ ਅੱਜ ਵੀ ਉਸੇ ਧਰਾਤਲ ਤੇ ਦਹਿਲੀਜ਼ ਤੇ ਖੜ੍ਹੀ ਵੇਖ ਕੇ ਮਨੋ-ਮਨ ਸੋਚ ਰਹੀ ਸੀ ਕਿ ਸਾਡੇ 'ਚੋਂ ਗੁਨਾਹਗਾਰ ਕੌਣ ਆ? ਮੈਂ, ਜਿਸ ਨੇ ਪਵਿੱਤਰ ਰੂਹਾਂ ਦੀ ਸਕੀਰੀ ਤੋੜੀ, ਜਾਂ ਫਿਰ ਇਹਦੇ ਮਾਪੇ, ਜਿਨ੍ਹਾਂ ਨੇ ਇੱਕ ਧੀ ਦੀ ਖੁਸ਼ੀ ਲਈ ਦੂਜੀ ਦੀ ਕੁਰਬਾਨੀ ਦੇ ਦਿੱਤੀ। ਕੋਈ ਵੀ ਹੋਵੇ ਰੂਪ, ਪਰ ਮੈਂ ਤੇਰੀ ਤੇ ਸੱਤੀ ਦੀ ਕੁਰਬਾਨੀ ਤੇ ਤਿਆਗ ਨੂੰ ਸਜਦਾ ਕਰਦੀ ਆਂ। ਐਨਕਾਂ ਤੋਂ ਨਮੀ ਪੂੰਝਦੀ ਮੈਡਮ ਸੋਫੇ ਤੇ ਨਿਢਾਲ ਬੈਠੀ ਢੇਰ ਦੁਆਵਾਂ ਨਾਲ ਹਉਕਾ ਭਰਦੀ ਬੋਲੀ। ਸੁਖੀ ਵਸੋ ਮੇਰੇ ਬੱਚਿਓ, ਕਿਸੇ ਦੇ ਹੱਥ ਵੱਸ ਕੁਝ ਨਹੀਂ ਹੁੰਦਾ, ਧੁਰੋਂ ਲਿਖੇ ਸੰਜੋਗਾਂ ਤੋਂ ਕਿਵੇਂ ਮੁਨੱਕਰ ਹੋਈਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। Punjabi Awaz Khaniyan ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।